ਸੁਪਨੇ ਜਿਹਾ ਸਮਾਂ ਭਾਗ ਤੀਜਾ, ਲੇਖਕ ਗੁਰਸੇਵਕ ਸਿੰਘ ਸੰਧੂ ਜੀ। ਸਭ ਚੁੱਲ੍ਹੇ ਦੇ ਦੁਆਲੇ ਬੈਠ ਗਏ ਤੇ ਮੈਂ ਪੁੱਛਿਆ, ਬੇਬੇ ਜੀ, ਤੁਸੀਂ ਆਪਣੇ ਮੂੰਹ 'ਚ ਕੀ ਗੁਣਗੁਣਾ ਰਹੇ ਹੋ? ਤਾਂ ਮਾਤਾ ਨੇ ਬਾਜਰੇ ਦੀ ਰੋਟੀ ਨੂੰ ਘਿਓ ਨਾਲ ਭਿਉਂ ਮੇਰੀ ਥਾਲੀ ਵਿੱਚ ਟਿਕਾਇਆ ਤੇ ਬੜੇ ਸਹਿਜ ਸੁਭਾਅ ਬੋਲੀ, ਪੁੱਤ, ਇਹ ਮੈਂ ਮੂਲ ਮੰਤਰ ਦਾ ਉਚਾਰਨ ਕਰ ਰਹੀ ਹਾਂ, ਕਿਉਂਕਿ ਜਦੋਂ ਵੀ ਅੰਨ ਨੂੰ ਪਕਾਉਣਾ ਜਾਂ ਪਰਾਉਣਾ ਹੋਵੇ ਤਾਂ ਵਾਹਿਗੁਰੂ ਕਹਿ ਕੇ ਪਕਾਵਾਂਗੇ ਤੇ ਖਾਣ ਵਾਲਾ ਵਾਹਿਗੁਰੂ ਆਖ ਲਵੇਗਾ ਤਾਂ ਬਿਮਾਰੀ ਨੇੜੇ ਨਹੀਂ ਆਉਂਦੀ ਤੇ ਹਮੇਸ਼ਾ ਖੇੜਾ ਬਣਿਆ ਰਹੇਗਾ। ਇਹ ਸੁਣਦੇ ਸਾਰ ਹੀ ਬੁਰਕੀ ਮੇਰੇ ਮੂੰਹ ਵਿੱਚ ਰੁਕ ਗਈ ਤੇ ਅੱਖਾਂ ਹੰਝੂਆਂ ਨਾਲ ਭਰ ਗਈਆਂ। ਤਾਂ ਬੇਬੇ ਨੇ ਸਮਝਾਇਆ, ਪੁੱਤ, ਰੋਟੀ ਵੇਲੇ ਹੋਰ ਕੁਝ ਨਹੀਂ ਸੋਚੀਦਾ ਹੁੰਦਾ। ਬੰਦਾ ਕਿਸੇ ਕਰਕੇ ਤਾਂ ਭੱਜਾ ਫਿਰਦਾ, ਜੇ ਰੋਟੀ ਵੇਲੇ ਭੱਜੋ ਭਜਾਈ ਰਹੀ ਤਾਂ ਕਮਾਈ ਕਿਸ ਕੰਮ ਦੀ? ਉਹ ਸਾਰੇ ਜੀਆਂ ਰੋਟੀ ਖਾ ਲਈ ਤੇ ਮੈਂ ਗੱਲ ਛੇੜੀ, ਬਜ਼ੁਰਗੋ, ਆਹ ਬਾਜਰਾ, ਮੱਕੀ, ਛੋਲੇ, ਗੁੜ ਅਤੇ ਹੋਰ ਨਿੱਕੜ ਸੁੱਕ ਕਿੱਥੋਂ ਲਿਆਉਂਦੇ ਹੋ? ਤਾਂ ਬਾਬੇ ਦਾ ਮੁੰਡਾ ਬੋਹੜ ਸਿੰਘ ਬੋਲਿਆ, ਵੀਰ ਜੀ, ਇਹ ਚੀਜ਼ਾਂ ਸਾਰੀਆਂ ਅਸੀਂ ਖੇਤਾਂ 'ਚ ਬੀਜ ਕੇ ਉਗਾਉਂਦੇ ਹਾਂ ਤੇ ਫਿਰ ਸੰਭਾਲ ਲੈਂਦੇ ਹਾਂ। ਪੰਸਾਰੀ ਕੋਲੋਂ ਜਾਂ ਸ਼ਹਿਰੋਂ ਤਾਂ ਸਿਰਫ ਸਾਬਣ ਜਾਂ ਲੂਣ ਹੀ ਲੈਣ ਜਾਈਦਾ, ਉਹ ਵੀ ਮਹੀਨੇ ਮੱਸਿਆ ਮਗਰੋਂ। ਤੇ ਆਪਣਾ ਹੱਥ ਮੁੱਛਾਂ ਨੂੰ ਸੰਵਾਰਦਾ ਹੋਇਆ, ਲੰਮੇ ਦਾੜ੍ਹੇ ਤੇ ਫੇਰਦਾ ਹੋਇਆ ਸਹਿਜ ਨਾਲ ਬੋਲਿਆ, ਵੈਸੇ ਇਹ ਕਿਉਂ ਪੁੱਛਿਆ ਤੁਸੀਂ? ਮੈਂ ਨੀਵੀਂ ਜਿਹੀ ਪਾ ਕੇ ਤੀਲਾ ਫੜ ਭੁੰਜੇ ਲੀਕਾਂ ਵਾਹੁੰਦਾ ਹੋਇਆ ਬੋਲਿਆ, ਵੀਰ ਜੀ, ਇਹ ਸਭ ਆਉਣ ਵਾਲੇ ਟਾਈਮ 'ਚ ਘਰੋਂ ਚੀਜ਼ਾਂ ਛੱਡ ਲੋਕਾਂ ਨੇ ਬੇਹਾ ਖਾਣ ਲਈ ਤਰਲੋ ਮੱਛੀ ਹੋਇਆ ਕਰਨਾ ਤੇ ਬਿਮਾਰ ਹੋ ਕੇ ਵੱਡੇ ਵੱਡੇ ਹਸਪਤਾਲਾਂ ਵਿੱਚ ਨਿੱਕੀ ਉਮਰੇ ਇਲਾਜ ਲਈ ਦਾਖਲ ਰਿਹਾ ਕਰਨਾ। ਜਵਾਨੀ ਵੇਲੇ ਬੁਢਾਪਾ ਆ ਜਾਣਾ ਤੇ ਮਨਾਂ ਮੂੰਹੀ ਚਿੰਤਾ ਲੋਕਾਂ ਦੇ ਮੁਖੜੇ ਤੇ ਹਾਸੇ ਖੋਹ ਕੇ ਲੈ ਜਾਵੇਗੀ। ਤੇ ਫਿਰ ਚੁੱਲ੍ਹੇ ਵੱਲ ਮੂੰਹ ਕਰਕੇ ਅੱਖਾਂ ਨਾਲ ਇਸ਼ਾਰਾ ਕਰਕੇ ਬੋਲਿਆ, ਇਹ ਸੰਸਕਾਰ ਲੋਕਾਂ ਦੇ ਅੰਦਰੋਂ ਉੱਡ ਜਾਣਗੇ ਤੇ ਉਹ ਭੱਜੇ ਫਿਰਦੇ ਖਾਇਆ ਕਰਨਗੇ। ਲਾਲਚ ਵੱਧ ਜਾਵੇਗਾ ਤੇ ਇਹ ਮਿੱਟੀ ਦੀ ਖੁਸ਼ਬੂ ਗਾਇਬ ਕਰਕੇ ਪੱਕੀਆਂ ਰਸੋਈਆਂ ਬਣਾ ਲੈਣਗੇ ਤੇ ਹਰ ਚੀਜ਼ ਮਹਿੰਗੇ ਭਾਅ ਖਰੀਦ ਕੇ ਮਾਣ ਮਹਿਸੂਸ ਕਰਨਗੇ ਕਿ ਅਸੀਂ ਫਲਾਣੇ ਬ੍ਰਾਂਡ ਦੀ ਲੈ ਕੇ ਆਏ ਹਾਂ। ਹਾਲੇ ਅਗਲੀ ਗੱਲ ਤੋਰਨ ਹੀ ਲੱਗਾ ਸਾਂ ਕਿ ਬਾਹਰੋਂ ਕੁਝ ਬੰਦਿਆਂ ਨੇ ਆਵਾਜ਼ ਲਗਾਈ ਕਿ ਬੋਹੜ ਸਿਆਂ, ਘਰੇ ਹੀ ਓਂ? ਤਾਂ ਲੜੀ ਟੁੱਟ ਗਈ ਅਤੇ ਅਸੀਂ ਉੱਠ ਬਾਹਰ ਬੂਹੇ ਵੱਲ ਨੂੰ ਆ ਗਏ। ਇਹ ਕਹਾਣੀ ਅਜੇ ਰਹਿੰਦੀ ਹੈ, ਬਾਕੀ ਦਾ ਭਾਗ ਤੁਸੀਂ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ ਅਤੇ comment ਕਰਨਾ ਨਾ ਭੁੱਲਣਾ ਜੀ। ਵੱਧ ਤੋਂ ਵੱਧ ਪਸੰਦ ਕਰੋ।